ਉਧਰ ਲੈਣ ਚ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਲੇਰਕੋਟਲੇ ਤੋਂ ਅੱਜ ਜਿਹੜੇ ਸਾਡੇ ਵੀਰ ਮੁਸਲਮ ਭਾਈਚਾਰਾ ਆਇਆ ਵਾ ਸੇਵਾਵਾਂ ਲੈ ਕੇ, ਇਹ ਤੁਸੀਂ ਵੇਖ ਰਹੇ ਜੇ ਵੀ ਆ ਮਤਲਬ ਇਹ ਇੱਕ ਕਿੱਟ ਬਣਾਈ ਆ, ਮਿਰਚ ਮਸਾਲਾ ਘਿਓ, ਇੱਕ ਨਾਲ ਇਹ ਆਟੇ ਦੀ ਥੈਲੀ, ਮਤਲਬ ਹਰੇਕ ਪਰਿਵਾਰ ਦੇ ਇੱਕ ਜੀ ਨੂੰ ਇੱਕ ਪੈਕਟ ਜਿਹੜਾ ਉਹ ਦੇ ਰਹੇ ਆ। ਆ ਸਾਰਾ ਡਾਕਟਰ ਸਾਹਿਬ ਇੱਧਰ ਆਓ, ਤੁਸੀਂ ਇੱਧਰ ਅੱਗੇ ਹੋ ਜਾਓ। ਹਾਂਜੀ, ਤੇ ਆ ਜਾਓ ਅੱਗੇ ਇੱਕ ਮਿੰਟ। ਤੇ ਇਹ ਮਤਲਬ ਸੇਵਾਵਾਂ ਜਿਹੜੀਆਂ ਚੌਥੀ ਵਾਰ ਲੈ ਕੇ ਆਏ ਜੀ, ਤਿੰਨ ਤਿੰਨ ਚੱਕਰ ਤਿੰਨ ਚੱਕਰ ਆਪਣੇ ਲਾ ਗਏ ਆ ਤੇ ਇੱਕ ਚੱਕਰ ਡੇਰਾ ਬਾਬਾ ਨਾਨਕ ਲਾ ਕੇ ਆਏ ਆ।
ਭੈਣ ਮੇਰੇ, ਉਧਰ ਲੈਣ ਚ ਆ ਜਾਓ, ਮੇਰੇ ਨਹੀਂ ਲੈਣਾ।
ਸੋ ਆਓ ਆਪਾਂ ਆਪਾਂ ਸਿਦਕ ਦਾ ਸਬੂਤ ਦੇ ਕੇ, ਸਿਦਕ ਦਾ ਸਬੂਤ ਦੇ, ਬਹੁਤ ਸਿਦਕ ਰੱਖਿਆ ਤੁਹਾਂ, ਤੁਹਾਡੀਆਂ ਫਸਲਾਂ ਮਰ ਗਈਆਂ, ਤੁਹਾਡੇ ਘਰ ਢਹਿ ਗਏ ਆ, ਪਰ ਪੰਜਾਬ ਸਾਰਾ ਤੁਹਾਡੇ ਨਾਲ ਖੜਾ ਵਾ, ਪੰਜਾਬ ਨਾਲ ਖੜਾ ਵਾ। ਭੈ- ਭੈਣੋ ਤੁਸੀਂ
ਮੈਂ ਕਿਹਾ ਉੱਥੇ ਘਰੇ ਲੈ ਚੱਲ, ਨਾਲੇ ਜਲ ਪਾਣੀ ਛਕਾ ਲੈਂਦੇ।
ਨਹੀਂ ਜਲ ਪਾਣੀ ਛਕਿਆ, ਇਹਨਾਂ ਮੁੜਨਾ ਵਾਪਸ।
ਮੈਂ ਇਕੱਲਾ ਹੀ ਆਇਆ ਤੇ ਕੀ ਕਰੂੰ?
ਆ ਆ ਆ ਫੇਰ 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 ਚੱਕਰ ਮਾਰ ਲੈਣੇ, ਤੁਸੀਂ ਲਓ, ਤੁਸੀਂ ਲਓ ਤੇ ਬਾਕੀ ਮੈਂ ਤਾਂ ਉਹਨੂੰ ਕਿਹਾ ਜਸਵੀਰ ਨੂੰ ਹੈ ਕੋਈ ਨਹੀਂ।
ਇਹਨਾਂ ਨੂੰ ਲੈ ਲੈਂਦੀ।
ਆ ਸਾਰੇ ਵੀ ਸਾਰੇ ਆ ਸੇਵਾ ਵੇਖ ਲਓ, ਬੜੇ ਪਿਆਰ ਨਾਲ ਔਰੀ ਤੇ ਪਿਆਰ ਨਾਲ ਹੀ ਸੰਗਤ ਆ ਮਾਵਾਂ ਭੈਣਾਂ ਬੜੇ ਪਿਆਰ ਨਾਲ, ਮਤਲਬ ਕੋਈ ਕੋਈ ਇਹੋ ਜਿਹੀ ਕੋਈ ਆਪਾਂ ਜਿਹੜੀ ਨਾ ਕਾਹਲ ਨਹੀਂ ਵਿਖਾਉਣੀ, ਕਾਹਲ ਨਹੀਂ ਕੋਈ ਕਰਨੀ,
ਸਾਰਿਆਂ ਦੀ ਇੱਕ ਇੱਕ ਕਿੱਟਾ ਸਾਰਿਆਂ ਨੂੰ ਆਜੂ।
ਆ ਕਾਹਲ ਕਾਹਲ ਨਹੀਂ ਕਰਨੀ,
ਸਾਰਿਆਂ ਦੀ ਇੱਕ ਇੱਕ ਕਿੱਟਾ ਸਾਰਿਆਂ ਨੂੰ ਆਜੂ।
ਕੋਈ ਕਾਹਲ ਨਹੀਂ ਕਰਨੀ।
ਲੈ ਕੇ ਭਾਈ।
ਹਾਂਜੀ ਹਾਂਜੀ, ਇੱਕ ਪਰਿਵਾਰ ਇੱਕ ਪਰਿਵਾਰ ਦੇ ਵਿੱਚ ਇੱਕ ਕਿੱਟ ਜਾਵੇ ਜੀ। ਉਹ ਉਹ ਲੈ ਕੇ ਭੈਣ ਜਾ ਰਹੀ ਆ, ਬਹੁਤ ਵਧੀਆ। ਭੈਣਾ ਸਿਰ ਤੇ ਰੱਖ ਤੂੰ ਵੀ, ਨਹੀਂ ਭੈਣ ਇੱਧਰ ਤੂੰ ਵੀ ਸਿਰ ਤੇ ਰੱਖ, ਆ ਵੀ ਆ ਆ ਆ ਰੱਖ ਭੈਣ, ਚੱਲ ਚੱਲ ਚਲੋ ਚਲੋ ਭੈਣੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਆ ਰੱਖ ਦੋ ਸਿਰ ਤੇ, ਮਾੜਾ ਜਿਹਾ ਰੱਖਿਓ ਫੜ ਕੇ।
ਆ ਜਾ, ਆ ਵੀ ਸੇਵਾ ਜਿਹੜੀ ਹੈ ਜਾ ਰਹੀ ਆ ਲਗਾਤਾਰ। ਆ ਆ ਵੇਖੋ ਭੈਣ, ਮਤਲਬ ਇਹ ਮਲੇਰਕੋਟਲੇ ਵਾਲਾ ਭਾਈਚਾਰਾ ਆਇਆ ਜੇ। ਇੱਕ ਦਿਨ ਇਸੇ ਥਾਂ ਦੇ ਉੱਤੇ ਓਮ ਸ਼ਾਂਤੀ ਓਮ ਸੰਸਥਾ ਆਈ ਸੀ ਹਰੀਕੇ ਤੋਂ, ਉਹਨਾਂ ਵੀ ਇਸੇ ਤਰ੍ਹਾਂ ਮਤਲਬ ਜਿਹੜਾ ਰਾਸ਼ਨ ਵੰਡਿਆ ਸੀ। ਮਤਲਬ ਹਰੇਕ ਕਮਿਊਨਿਟੀ ਜਿਹੜੀ, ਹਰੇਕ ਅਹ, ਧਰਮ ਜਿਹੜਾ ਉਹ ਇਸ ਸੇਵਾ ਦੇ ਵਿੱਚ ਲੱਗਾ ਹੋਇਆ ਵਾ। ਐਉਂ ਨਹੀਂ ਗਾ ਵੀ ਇਹ ਕਿਸੇ ਇਕੱਲੇ ਦੀ ਬਿਪਤਾ ਨਹੀਂ ਹੈ, ਬਿਪਤਾ ਸਾਰੇ ਪੰਜਾਬ ਦੀ ਸੀ ਤੇ ਸਾਰੇ ਪੰਜਾਬ ਨੇ ਇਹਦੇ ਤੇ ਪਹਿਰਾ ਦਿੱਤਾ ਵਾ। ਸੋ ਇਹ ਸਾਡਾ ਭਾਈਚਾਰਾ ਜਿਹੜਾ ਮੁਸਲਮ ਭਾਈਚਾਰਾ ਮਲੇਰਕੋਟਲੇ ਜਿਹੜਾ ਆਇਆ ਵਾ, ਉਹ ਸੇਵਾਵਾਂ ਕਰ ਰਹੇ ਨੇ। ਧੰਨਵਾਦ ਜੀ।